ਕੀ ਸਟਾਰਟ।
ਮੈਨੂੰ ਪਤਾ ਹੀ ਸੀ, ਪਹਿਲਾਂ ਹੀ ਕਰਤਾ।
ਕਿੱਦਾਂ ਚੱਲ ਰਹੀ ਤੇਰੀ ਫਿਲਮ?
ਵਧੀਆ। ਕਿਹੜੀ ਵਾਲੀ, ਸਿੰਘ ਵਰਸਸ ਕੌਰ ਜਾਂ ਇੱਕ ਕੁੜੀ?
ਕੀ ਹੁਣ ਸਿੰਘ ਵਰਸਸ ਕੌਰ ਤਾਂ ਆਊਗੀ ਹਲੇ, ਜਿਹੜੀ ਆਈ ਹੋਈ ਹੈ ਇੱਕ ਕੁੜੀ ਪੁੱਛ ਰਿਹਾ।
ਤੁਸੀਂ ਦੱਸੋ ਕਿਵੇਂ ਚੱਲ ਰਹੀ ਹੈ?
ਨਹੀਂ, ਮੈਂ ਤਾਂ ਤੈਨੂੰ ਪੁੱਛਣਾ ਚਾਹੁੰਦਾ ਵਾਂ ਵੀ ਤੂੰ ਕੱਲ ਆਡੀਅੰਸ ਕੋਲ ਜਾ ਜੂ ਕੇ ਆਈ ਆ, ਕੀ ਕਹਿੰਦੇ ਆਡੀਅੰਸ ਵਾਲੇ?
ਹੂੰ ਬਹੁਤ ਵਧੀਆ ਲੱਗੀ ਸਾਰਿਆਂ ਨੂੰ, ਰਿਵਿਊਜ਼ ਤਾਂ ਵਧੀਆ।
ਸ਼ਰਮਾ ਕੇ ਰਹੀਆਂ, ਦੇਖ ਕਿੰਨੀ ਖੁਸ਼ ਆ। ਜਦੋਂ ਪਹਿਲੇ ਦਿਨ ਇਹਨੂੰ ਲੱਗਿਆ ਵੀ ਹਲੇ ਉਹਨਾਂ ਗਾਹ ਜਿਹਾ ਨਹੀਂ ਪੈ ਰਿਹਾ, ਉਦੋਂ ਘਬਰਾਈ ਜੀ ਪਈ ਸੀ। ਹੁਣ ਕੀ ਕਹਿੰਦੇ ਆ ਲੋਕ? ਕੱਲ ਕੱਲ ਧੱਕੇ ਧੱਕੇ ਪਏ ਹੈ,
ਹਾਂ, ਮਤਲਬ ਪਤਾ ਤੁਹਾਨੂੰ ਕਿੰਨੇ ਧੱਕੇ ਪਏ ਮੇਰੇ?
ਮੈਨੂੰ ਪਤਾ।
ਮੇਰੇ ਚੂੰਡੀਆਂ ਵੀ ਵੱਢੀਆਂ ਲੋਕਾਂ ਨੇ।
ਉਹ ਤੇਰੀ, ਓ ਯਾਰ,
ਸੱਚੀ ਬੜੇ ਹਰਟ ਹੋ ਗਈ ਮੈਂ। ਪਹਿਲੇ ਥੀਏਟਰ 'ਚ ਤੇ ਭੱਜਣਾ ਪਿਆ ਵਾ।
ਓ ਯਾਰ,
ਬਟ ਗਾਇਜ਼ thank you, ਮੈਂ ਚੂੰਡੀਆਂ ਖਾਣ ਨੂੰ ਤਿਆਰ ਆ ਤੁਹਾਡੀਆਂ, ਬਟ ਮੇਰੀ ਫਿਲਮ ਦੇਖਣ ਜਾਓ, ਮੈਨੂੰ ਬਹੁਤ ਵਧੀਆ ਲੱਗਾ। ਇੱਕ ਥੀਏਟਰ 'ਚ ਪਈਆਂ ਚੂੰਡੀਆਂ, ਮਤਲਬ ਉਹ ਜਸਟ ਪਿਆਰ ਕਰ ਰਹੇ ਸੀ ਮੈਨੂੰ, ਬਟ ਮੈਨੂੰ ਹਰਟ ਹੋ ਗਿਆ।
ਚੁੰਡੀਆਂ ਵਾਲਾ ਪਿਆ।
ਫਿਰ ਅਸੀਂ ਭੱਜੇ ਉੱਥੋਂ। ਫਿਰ ਦੂਜੇ ਥੀਏਟਰ 'ਚ ਤਾਂ ਇੰਨੇ ਸੋਹਣੇ ਤਰੀਕੇ ਨਾਲ ਸਾਰਿਆਂ ਨੇ ਰਿਵਿਊ ਦਿੱਤੇ ਪੇਸ਼ੈਂਟਲੀ, ਮਜ਼ਾ ਆਇਆ।
ਫਿਲਮ ਦੇਖਿਓ ਵੀ ਇੱਕ ਕੁੜੀ ਤੇ ਧੱਕੇ ਨਾਲ ਮਾਰਿਆ ਚੁੰਡੀਆਂ।
ਚੂੰਡੀਆਂ ਨਾ ਵੱਢੋ।